ਤੋਂ ਚਿੱਠੀ ਆਈ ਹੈ। ਨਾ ਸੈਂਟਰ ਸਰਕਾਰ ਕੋਲੇ ਪਾਵਰ ਹੈ, ਨਾ ਪੰਜਾਬ ਸਰਕਾਰ ਕੋਲੇ ਪਾਵਰ ਹੈ। ਜਿਹੜਾ ਇਹ ਐਕਟ ਆ ਦੋ ਵੀਹ ਜੋ ਦੋ ਹਜ਼ਾਰ ਇੱਕੀ ਦਾ ਦੋ ਅ, ਦੋ ਹਜ਼ਾਰ ਦੋ ਹਜ਼ਾਰ ਇੱਕੀ ਦਾ ਜਿਹੜਾ ਐਕਟ ਆ, the Assisted Reproductive Technology Regulation Act ਦੋ ਹਜ਼ਾਰ ਇੱਕੀ, ਉਸ ਐਕਟ ਦੇ ਵਿੱਚ ਜੋ ਉਹਦੇ ਚ ਰੂਲਸ ਆ ਕਲੀਨਿਕਸ ਦੇ ਵਾਸਤੇ, ਜਿਹੜੇ ਕਲੀਨਿਕ ਨੇ ਰਜਿਸਟਰ ਕਰਾਉਣਾ, ਕਲੀਨਿਕ ਨੇ ਰਜਿਸਟਰ ਤੇ ਉਹਦੇ ਵਾਸਤੇ ਸਾਰੀਆਂ ਇੰਸਟਰਕਸ਼ਨ ਨੇ, ਉਹ ਕਿਸੇ ਕਪਲ ਦੇ ਵਾਸਤੇ ਨਹੀਂ। ਜੋ ਵੀ ਕੋਈ ਕਪਲ ਆ, ਜੋ ਪੇਰੈਂਟ ਆ, ਜਿਨ੍ਹਾਂ ਨੇ ਆਪਣੇ ਬੱਚੇ ਅਹ, ਨੂੰ ਬਰਥ ਦੇਣਾ, ਉਹਨਾਂ ਦੇ ਵਾਸਤੇ ਨੂੰ ਨਹੀਂ ਅਪਲਾਈ ਕਰਦੀਆਂ। ਉਹਨਾਂ ਨੇ ਕਲੀਨਿਕ ਨੂੰ ਕਿਹਾ ਕਿ ਤੁਸੀਂ ਆਈਵੀਐਫ ਟੈਕਨੋਲੋਜੀ ਇੱਕੀ ਸਾਲ ਤੇ ਅਹ, ਪੰਜਾਹ ਸਾਲ ਦੇ ਵਿੱਚ ਵਿੱਚ ਤੁਸੀਂ ਇਹ- ਇਹਨਾਂ ਨੂੰ ਐਡਮਿਨਿਸਟਰ ਕਰੋਗੇ ਆਈਵੀਐਫ ਟੈਕਨੋਲੋਜੀ, ਪਰ ਕਿਸੇ ਕਪਲ ਦੇ ਉੱਤੇ ਜੋ ਹਸਬੰਡ ਵਾਈਫ ਆ, ਉਹ ਤੇ ਰਿਸਟ੍ਰਿਕਸ਼ਨ ਨਹੀਂ ਆਏ। ਹੁਣ ਜੇਕਰ ਬਲਕਿ ਇੱਥੇ ਆਪਣੇ ਬਹੁਤ ਜੋ ਅੱਜ ਪੇਰੈਂਟ, ਕਈ ਪੇਰੈਂਟ ਜਾ ਕੇ ਕਪਲ ਜਾਂਦੇ ਆ, ਜਾ ਕੇ ਕੋਈ ਦੁਬਈ, ਕੋਈ ਸਿੰਗਾਪੁਰ, ਕੋਈ ਇੰਗਲੈਂਡ, ਉੱਥੋਂ ਜਾ ਕੇ ਉਹ ਇਹ ਟੈਕਨੋਲੋਜੀ ਨਾਲ ਜੇ ਇਹ।